ਤੋਂ ਪਾਉਣ ਤੇ ਹਾਜ਼ਰੀ ਬਾਬਾ ਸੁੱਖੀ ਜੀ ਬਠਿੰਡੇ ਵਾਲੇ, ਉਹਨਾਂ ਦੇ ਨਾਂ ਤੇ ਤਾੜੀ ਮਾਰ ਦਿਓ। ਪਹਿਲੀ ਹਾਜ਼ਰੀ ਫਕੀਰ ਨੂੰ ਹਾਜ਼ਰ ਕਰਨ ਜਾ ਰਹੇ। ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ, ਸਿਰ ਤੇ ਬਾਬਾ ਜੱਟਾਂ ਰਖਾਈਆਂ। ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ, ਸਿਰ ਤੇ ਬਾਬਾ ਜੱਟਾਂ ਰਖਾਈਆਂ। ਤੇਰਾ ਪੈਰੋਂ ਝੜੀਆਂ, ਮੇਰਾ ਪੈਰੋਂ ਝੜੀਆਂ, ਮੇਰਾ ਪੈਰੋਂ ਝੜੀਆਂ। ਪਾਉਂਦੇ ਨੀ ਦੇ ਪੈਣ ਹਲਾਰੇ, ਨਿਆਉਂਦੀਆਂ ਬਾਬਾ ਕੂਟਾਂ ਚਾਰੇ। ਪਾਉਂਦੇ ਨੀ ਦੇ ਪੈਣ ਹਲਾਰੇ, ਉਹ ਨਿਆਉਂਦੀਆਂ ਬਾਬਾ ਕੂਟਾਂ ਚਾਰੇ। ਚੱਲੇ ਦੀ ਰੈਲ ਨੂੰ ਮਨਾਵੇ ਬਾਬਲਾ, ਮੇਰਾ ਪੈਰੋਂ ਝੜੀਆਂ, ਮੇਰਾ ਪੈਰੋਂ ਝੜੀਆਂ, ਮੇਰਾ ਪੈਰੋਂ ਝੜੀਆਂ।
ਸਾਰੀ ਸੰਗਤ ਕਰੋ ਜ਼ਬਾਨ ਪਵਿੱਤਰ, ਆਖੋ ਬਾਬਾ ਤੇਰੇ ਸੱਚੇ ਦਰਬਾਰ ਦੀ।
ਸਦਾ ਹੀ ਜੈ।
ਜਿੰਨੀ ਵੀ ਸੰਗਤ ਬੈਠੀ, ਇੱਕ ਵਾਰੀ ਸਾਰੇ ਹੱਥ ਉੱਪਰ ਕਰੋ ਜਲੇਬੀ ਵਾਂਗੂ, ਜਿਹੜੇ ਜਿਹੜੇ ਪੀਰ ਨੂੰ ਪਿਆਰ ਕਰਦੇ ਆ। ਜਿਹੜੇ ਨਹੀਂ ਕਰਦੇ ਉਹ ਥੱਲੇ ਰੱਖਣਗੇ ਹੱਥ ਆਪਦੇ, ਕੋਈ ਚੱਕਰ ਨਹੀਂ।
ਜਲੇਬੀ ਵਾਂਗੂ ਸਿੱਧੇ ਕਰ ਲੋ ਜਾ।
ਆਖੋ ਬਾਬਾ ਤੇਰੇ ਸੱਚੇ ਦਰਬਾਰ ਦੀ।
ਸਦਾ ਹੀ ਜੈ।
ਮਾਈਕ ਵਾਲੇ ਨਾ ਬੋਲੋ, ਉਹਨਾਂ ਦੀ ਆਵਾਜ਼ ਸੁਣਨੀ। ਆਖੋ ਬਾਬਾ ਤੇਰੇ ਸੱਚੇ ਦਰਬਾਰ ਦੀ।
ਸਦਾ ਹੀ ਜੈ।
ਮੀਰਾ ਗੌਸ ਪਾਕ ਸੱਚੀ ਸਰਕਾਰ ਦੀ, ਲੱਖ ਦਾਤੇ ਪੀਰ ਦੇ ਦਰਬਾਰ ਦੀ।
ਸਦਾ ਹੀ ਜੈ।
ਬਾਪੂ ਨਿੱਕਾ ਸ਼ੇਖ ਸਰਕਾਰ ਦੀ, ਬਾਬੇ ਪੱਪੂ ਸ਼ੇਖ ਦੇ ਦਰਬਾਰ ਦੀ, ਕਾਲੀ ਕਮਲੀ ਵਾਲੀ ਸੱਚੀ ਸਰਕਾਰ ਦੀ, ਸੰਤ ਬਾਬਾ ਕੇਸਰ ਮਲਵੌਰੀ ਦੇ ਦਰਬਾਰ ਦੀ, ਮਹਾਮਾਈ ਕਾਲੀ ਦੇ ਦਰਬਾਰ ਦੀ, ਨਿੱਕੀ ਭੂਆ ਦੇ ਦਰਬਾਰ ਦੀ, ਆਪਣੇ ਆਪਣੇ ਗੁਰੂ ਉਸਤਾਦ ਦੀ, ਗੁਰੂ ਮੁਰਸ਼ਿਦ Baba sagar ji ਮਹਾਰਾਜ ਦੀ।
ਸਦਾ ਹੀ। ਸਦਾ ਹੀ। ਸਦਾ ਹੀ। ਸਦਾ ਹੀ। ਸਦਾ ਹੀ। ਸਦਾ ਹੀ। ਸਦਾ ਹੀ।
ਕਹਿ।
ਸੁੱਖੀ ਬਾਬਾ ਖੇਡਦਾ, ਇਹਦੀ ਹਿੱਕ ਚ ਵੱਜ ਕੇ ਆਉਣਾ, ਇਹ ਐ ਸੱਪ ਵਾਂਗੂ ਮੇਲਦੀ ਉੱਥੇ ਰਿਹਾ ਤੂੰ। ਓ ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ, ਓ ਕੰਨਾਂ ਦੇ ਵਿੱਚ ਮੁੰਦਰਾਂ ਪਾਈਆਂ,
ਆਖੋ ਬਾਬਾ ਤੇਰੇ ਸੱਚੇ ਦਰਬਾਰ ਦੀ, ਮਹਾਮਾਈ ਕਾਲੀ ਦੇ ਦਰਬਾਰ ਦੀ, ਸਾਧੂਆਂ ਸੰਤਾਂ ਦੇ ਦਰਬਾਰ ਦੀ, ਮੰਤਾਂ ਸੰਤਾਂ ਦੇ ਦਰਬਾਰ ਦੀ।
ਸਦਾ ਹੀ। ਸਦਾ ਹੀ। ਸਦਾ ਹੀ। ਸਦਾ ਹੀ ਜੈ।
ਹਾਂ ਭਾਈ ਘਰ ਵਾਲਿਓ। ਕੁਆਰੀ ਕੁੜੀ ਨੂੰ ਛੱਡ ਕੇ ਹੋਰ ਕੌਣ ਕੌਣ ਆ ਪਰਿਵਾਰ ਦੇ ਵਿੱਚ ਮੈਂਬਰ? ਬੁਲਾਓ। ਉੱਥੇ ਆ ਜਾ ਸਾਹਮਣੇ, ਢਾਉਣਾ ਤਾਂ ਨਹੀਂ ਮੈਨੂੰ।
ਮਹਾਰਾਜ, ਪ੍ਰਣਾਮ ਕਰੋ ਤੇ ਤੁਸੀਂ।
ਤੇ ਆਪਣਾ ਪਰਿਵਾਰ ਹੈ।
ਹੈਂ?
ਦੇਖ ਸੋਹਣਿਆ, ਪਹਿਲਾਂ ਤਾਂ ਤੈਨੂੰ ਇਸ ਦੀਵਾਨ ਦੀਆਂ ਲੱਖ ਲੱਖ ਮੁਬਾਰਕਾਂ। ਠੀਕ ਲੈ ਪੀਰ ਤੋਂ ਹੁਕਮ ਲੈ ਕੇ ਤੈਨੂੰ ਕੀ ਕਰਨਾ ਕਹਿ।
ਕਾਲੀ ਕਾਲੀ ਲੋਈ ਮੇਰਾ ਸਾਧ ਖੇਡਦਾ।
ਆਖੋ ਬਾਬਾ ਤੇਰੇ ਸੱਚੇ ਦਰਬਾਰ ਦੀ ਹਾਂ ਪੁੱਤ, ਮਾਲਕ ਲੋਕ ਕੀ ਕਹਿੰਦਾ, ਦਾਤਾ ਲੋਕ ਕੀ ਕਹਿੰਦਾ, ਜਾਂ ਮੇਰਾ ਪੀਰ ਕਹਿੰਦਾ, ਲੱਖ ਦਾਤਾ ਪੀਰ ਕਹਿੰਦਾ, ਤੁਹਾਡਾ ਭੰਡਾਰਾ ਹੱਸ ਕੇ ਮਾਲਕ ਨੇ ਕਬੂਲ ਕੀਤਾ।
ਸਦਾ ਹੀ ਜੈ। ਧੰਨਵਾਦ।
ਕੀ ਕਹਿੰਦਾ ਦਾਤਾ ਲੋਕ, ਸੱਚੀ ਸਰਕਾਰ ਕੀ ਕਹਿੰਦੇ? ਪੁੱਤ, ਤੇਰੀ ਸੇਵਾ ਨੂੰ, ਤੇਰੀ ਬੰਦਗੀ ਨੂੰ ਮਾਲਕ ਨੇ ਤੇ ਚਾਰ ਚੰਦ ਲਾ ਦਿੱਤੇ।
ਧੰਨਵਾਦ।
ਤਾੜੀ ਮਾਰੋ ਲੱਖ ਦਾਤੇ ਪੀਰ ਦੇ ਨਾਂ ਤੇ। ਠੀਕ। ਦਾਤਾ ਲੋਕ, ਸੱਚੀ ਸਰਕਾਰ ਕੀ ਕਹਿੰਦੇ, ਗੱਦੀ ਵਾਲੇ ਬਜ਼ੁਰਗ ਕੀ ਕਹਿੰਦੇ? ਜਾਓ ਬੇੜੇ ਪਾਰ ਤੇ ਮੁਰਾਦਾਂ ਪੂਰੀਆਂ।
ਧੰਨਵਾਦ।
ਠੀਕ ਹੈ ਬੱਲੇ। ਦਾਤਾ ਲੋਕ, ਸੱਚੀ ਸਰਕਾਰ ਕੀ ਕਹਿੰਦੇ? ਇੱਕ ਗੱਲ ਦਿਖਾਉਂਦੀ ਮੇਰੀ ਸਰਕਾਰ। ਦੇਖ ਬੱਲੇ, ਨਾ ਤਾਂ ਮੇਰੇ ਚ ਕੋਈ ਪੀਰ ਹੈ, ਨਾ ਕੋਈ ਮੇਰੇ ਚ ਫਕੀਰ ਹੈ, ਜਿਉਂਦਾ ਗੁਰੂ ਦਾ ਕਰਮ ਹੈ। ਤਾੜੀ ਮਾਰੋ ਮੇਰੇ ਮੁਰਸ਼ਦ ਦੇ ਨਾਂ ਤੇ। ਠੀਕ। ਨਾ ਤਾਂ ਪੁੱਤ ਕਿਸੇ ਤੇ ਕਾਲੀ ਆਉਂਦੀ, ਨਾ ਕਿਸੇ ਸ਼ਾਮ ਕੌਰ ਆਉਂਦੀ ਹੈ, ਤਾਂ ਆਪਦੇ ਗੁਰੂ ਦਾ ਕਰਮ ਹੋਣਾ ਚਾਹੀਦਾ। ਠੀਕ। ਤੇ ਫਰਾਟੇ ਵਾਂਗੂ ਚੱਲਣ ਲਾ ਦਿੰਦਾ। ਆਖੋ ਬਾਬਾ ਤੇਰੇ ਸੱਚੇ ਦਰਬਾਰ ਦੀ। ਦਾਤਾ ਲੋਕ ਕੀ ਕਹਿੰਦਾ, ਸੱਚੀ ਸਰਕਾਰ ਕੀ ਕਹਿੰਦੀ? ਜਾ ਆਉਂਦੇ ਸਾਲ ਨੂੰ ਜੇ ਤਾਂ ਇਹੀ ਪੀਰਖਾਨਾ, ਮਾਲਕ ਕਹਿੰਦਾ, ਅਸੀਂ ਨਹੀਂ ਕਹਿੰਦੇ। ਦਾਤਾ ਲੋਕ ਕਹਿੰਦਾ, ਅਸੀਂ ਨਹੀਂ ਕਹਿੰਦੇ। ਦਾਤਾ ਲੋਕ ਕਹਿੰਦਾ, ਆਉਂਦੇ ਸਾਲ ਨੂੰ ਕਹਿੰਦਾ ਜਿੱਥੇ ਲੈਂਟਰ ਪਿਆ ਹੋਇਆ ਤਾਂ Baba sagar ji ਇੱਥੇ ਦੀਵਾਨ ਲਾਉਣਗੇ, ਨਹੀਂ ਤਾਂ ਦੀਵਾਨ ਨਹੀਂ ਲਾਉਂਦੇ। ਮੇਰੀ ਸਰਕਾਰ ਦਾ ਹੁਕਮ ਹੈ। ਕਹਿੰਦਾ ਜਾ ਤੇਰਾ ਪੀਰਖਾਨਾ ਆਉਂਦੇ ਸਾਲ ਨੂੰ ਕਹਿੰਦਾ ਲੈਂਟਰ ਤੇ ਪਊਗਾ। ਤੇ ਬੇੜੇ ਪਾਰ ਤੇ ਮੁਰਾਦਾਂ ਪੂਰੀਆਂ। ਟੇਕ ਸਾਜੇ ਨੂੰ ਮੱਥਾ ਤੇ ਗੁਰੂ ਦੇ ਲਾ ਪੈਰੀਂ ਹੱਥ, ਬਹਿ ਜਾਓ।
ਕਾਲੀ ਕਮਲੀ ਵਾਲਿਆ ਸਾਲਾ ਤੈਨੂੰ ਵਾਜਾਂ ਮਾਰਾਂ। ਕਾਲੀ ਕਮਲੀ ਵਾਲਿਆ ਸਾਲਾ ਤੈਨੂੰ ਵਾਜਾਂ ਮਾਰਾਂ। ਕਾਲੀ ਕਮਲੀ ਵਾਲਿਆ ਸਾਲਾ ਤੈਨੂੰ ਵਾਜਾਂ ਮਾਰਾਂ। ਕਾਲੀ ਕਾਲੀ ਲੋਈ ਮੇਰਾ, ਕਾਲੀ ਕਾਲੀ ਲੋਈ ਮੇਰਾ, ਕਾਲੀ ਕਾਲੀ ਲੋਈ ਮੇਰਾ।
ਆਖੋ ਬਾਬਾ ਤੇਰੇ ਸੱਚੇ ਦਰਬਾਰ ਦੀ ਚਲੋ ਬਈ।
ਸਦਾ ਹੀ ਜੈ।
ਹਾਂਜੀ ਖਾਨ ਸਾਹਿਬ, ਇੱਧਰ। ਦਾਤਾ ਲੋਕ ਦਾ ਹੁਕਮ ਹੋਵੇ, ਬੱਚੇ ਦੀ ਦਾਤ ਬਖਸ਼ ਦਿਓ। ਲੱਖ ਦਾਤੇ ਪੀਰ ਦਾ ਹੁਕਮ।
ਹਾਂ ਭਾਈ, ਮਾਲਕ ਦਾ ਹੁਕਮ ਹੈ, ਕੋਈ ਭੈਣ, ਕੋਈ ਮਾਈ, ਕੋਈ ਧੀ ਸਾਡੀ ਬੱਚਾ ਮੰਗਦੀ ਹੋਵੇ, ਦਾਤ ਮੰਗਦੇ ਹੋਣ ਪੀਰ ਤੋਂ, ਬੱਚੇ ਦੀ ਬਾਬਤ ਕਣ ਹੋਣ ਕਿਸੇ ਦੇ।
ਭਾਈ ਸੰਗਤ, ਕਿਸੇ ਕਣ ਹੋਣ ਬੱਚਿਆਂ ਦੀ ਵਾਸਤੇ, ਕਿਸੇ ਭੈਣ ਨੇ ਵੀਰ ਨੇ ਕਣ ਪਾਏ ਹੋਣ।
ਕੋਈ ਧੀ, ਕੋਈ ਭੈਣ, ਕੋਈ ਬੱਚਾ ਮੰਗਦੀ ਹੋਵੇ, ਕੁੱਖ ਸੁਲੱਖਣੀ ਕਰਾਉਂਦੀ ਹੋਵੇ, ਪੁੱਤ ਮੰਗਦੀ ਹੋਵੇ ਪੀਰ ਤੋਂ। ਹੈ ਕੋਈ?
ਕਣ ਚਾਹੇ ਪਾਏ ਹੋਣ ਤਾਂ ਨਾ ਪਾਏ ਹੋਣ।
ਕਣਾਂ ਕੁਣਾਂ ਦਾ ਨਹੀਂ ਕੋਈ ਜ਼ਰੂਰੀ। ਧੀ ਕੋਈ ਬੱਚਾ ਮੰਗਦੀ ਹੋਵੇ, ਇਹ ਚ ਕਣਾਂ ਵਾਲਾ ਕਿਹੜਾ ਕੰਮ ਹੈ? ਹੈ ਨਹੀਂ ਕੋਈ? ਬਾਬੇ ਦਾ ਫੇਰ ਹੁਕਮ ਆ, ਇੱਕ ਬੱਚੀ ਹੋਵੇ, ਗੁੱਡੀ ਹੋਵੇ, ਇੱਕ ਬੱਚੀ ਉਹਦੀ ਕੋਖ ਚੋਂ ਬੱਚੀ ਖਿਡਾਉਂਦੀ ਹੋਵੇ, ਪੁੱਤ ਮੰਗਦੀ ਹੋਵੇ ਪੀਰ ਤੋਂ। ਗੁੱਡੀ ਹੋਵੇ ਪਹਿਲਾਂ, ਪਹਿਲਾਂ ਗੁੜੀਆ ਹੋਵੇ ਤੇ ਪੁੱਤ ਮੰਗਦੀ ਹੋਵੇ ਭੈਣ ਕੋਈ। ਦੇਖ ਬਾਬਾ, ਕਣ ਵੀ ਹੈਗੇ ਆ ਤੇ ਬਾਬਾ ਵੀ ਸੱਚਾ, ਇਹ ਕਿਹੜੀ ਗੱਲ ਆ? ਸੁੱਖੀ ਮਾਈ ਖੇਡਦੀ ਹੋਵੇ ਤੇ ਕਣ ਨਾ ਹੋਣ, ਉੱਠਣਾ ਨਹੀਂ ਉੱਠਣਾ ਅਗਲੇ ਦੀ ਮਰਜ਼ੀ ਆ। ਕਈ ਵਾਰੀ ਐਂ ਹੁੱਜਾਂ ਜਿਹੀਆਂ ਮਾਰੀ ਜਾਂਦੇ, ਕੀ ਲੈਣਾ ਐਵੇਂ, ਸੱਪ ਹੋਰ ਕੱਢ ਦੇਣਗੇ। ਬਾਬਾ, ਬੱਚੇ ਦੀ ਕੁੱਖ ਨੂੰ ਭਾਗ ਲਾ ਦੇ, ਉਹਦੀ ਆਸ ਮੁਰਾਦ ਪੂਰੀ ਕਰ ਦੇ। ਜਾ ਸਾਈਂ। ਮਾਈ ਨੂੰ ਤਾਂ ਸੱਚਾ ਵਾ। ਮਾਈ ਸ਼ਾਂਤ। ਉਹ ਕਤਲੇ ਮੋਹਣੀਏ ਆ ਕੇ, ਉਹ ਚਰਖਾ ਬੋਲ ਪਿਆ। 1, 2, 3, 4, 1।
ਆਖੋ ਬਾਬਾ ਤੇਰੇ ਚਲੋ ਭਾਈ, ਫਿਰ ਕਿਸੇ ਮਾਈ ਦੇ ਆਪਣੇ ਸਰੀਰ ਦੀ ਬਾਬਤ ਪੁੱਛਦੀ ਹੋਵੇ, ਸਾਰੇ ਘਰ ਦਾ ਮਸਲਾ ਹੋਵੇ, ਜੀਆਂ ਦਾ ਮਸਲਾ ਹੋਵੇ।
ਕਿਸੇ ਮਾਈ ਦੇ, ਕਿਸੇ ਭੈਣ ਦੇ ਕਣ ਹੋਣ, ਸਾਰੇ ਘਰ ਦੇ ਵਾਸਤੇ, ਜੀਆਂ ਦੇ ਵਾਸਤੇ, ਪਰਿਵਾਰ ਦੇ ਵਾਸਤੇ। ਕਿਸੇ ਮਾਈ ਨੇ, ਕਿਸੇ ਭੈਣ ਨੇ ਕਣ ਪਾਏ ਹੋਣ, ਸਾਰੇ ਘਰ ਵਾਸਤੇ, ਘਰ ਦੇ ਜੀਆਂ ਦੇ ਵਾਸਤੇ। ਤੇ ਕੋਈ ਮਾਂ ਆਪਦੇ ਪੁੱਤ ਵਾਸਤੇ ਪੁੱਛਦੀ ਹੋਵੇ, ਬੱਚੇ ਵਾਸਤੇ ਪੁੱਛਦੀ ਹੋਵੇ। ਕੋਈ ਹੈ ਭਾਈ? ਪਹਿਲਾਂ ਤਾਂ ਐਂ ਦੱਸੋ।
ਹੈ ਤਾਂ ਵੀਰੇ ਖੜਾ ਹੋ ਜਾਓ, ਕੋਈ ਘਰ ਦੇ ਬਾਰੇ ਕਣ ਪਾਏ ਹੋਣ, ਘਰ ਦੇ ਬਾਰੇ ਪੁੱਛਦੇ ਹੋਣ, ਸੁੱਖ ਸ਼ਾਂਤੀ ਬਾਰੇ।
ਦੇਖ ਪੁੱਤ, ਦੇਖੋ ਇਹ ਮਾਲਕ ਦਾ ਕਰਮ ਹੈ, ਇਹਦੇ 'ਚ ਵੀ ਉਹੀ ਕੁਛ ਹੈ ਤੇ ਦੂਜਾ 'ਚ ਵੀ, ਸਾਰਿਆਂ 'ਚ ਇਹੀ ਕੁਛ ਹੋਊਗਾ। ਇਹ ਨਹੀਂ ਵੀ ਕੋਈ ਵੱਧ ਖੇਡਦਾ ਹੋਊਗਾ ਤਾਂ ਵੱਧ ਚੰਗੀ ਪੁੱਛ ਕੱਢ ਦੂ। ਹੈ ਪੁੱਛ ਲਿਆ ਇਹ ਕਿਹਦੀ ਗੱਲਬਾਤ ਹੈ ਇਹ? ਸੁੱਖੀ ਕੰਨ ਹੈ ਨਹੀਂ ਭਾਈ।
ਬਾਬਾ ਕਹਿੰਦਾ ਮਾਈ ਤੇ ਪੌਣ ਚੱਲਦੀ ਹੋਵੇ।
ਫੇਰ
ਪੌਣ ਤੁਹਾਡੇ ਦੀ ਵੀ ਚੱਲਦੀ ਹੋਵੇ, ਤੁਹਾਡੇ ਤੇ ਪੌਣ ਚੱਲਦੀ ਹੈ। ਆਖੋ ਬਾਬਾ ਤੇਰੇ ਕੋਲ
ਕੌਣ ਚੱਲਦੀ ਹੈ?
ਇੱਕ ਮਿੰਟ ਪਹਿਲੀ ਆਵਾਜ਼ ਮਾਰੀ ਸੀ ਵੀ ਆਪਾਂ ਪੂਰੇ ਘਰ ਦਾ ਮਸਲਾ, ਸਰੀਰਾਂ ਦਾ ਮਸਲਾ ਤੇ ਵਿੱਚ ਇੱਕ ਬੱਚੇ ਦਾ ਮਸਲਾ ਹੋਵੇ। ਤੁਹਾਡਾ ਹੀ ਹੈ ਜਵਾਕ ਦਾ ਮਸਲਾ ਹੈ, ਬੱਚੇ ਦਾ ਮਸਲਾ। ਤੁਹਾਡੇ ਤੇ ਚੱਲਦੀ ਪਾਉਣਾ ਮੇਰੇ ਵਾਂਗੂ ਹੈ, ਭੁੱਖ ਦੀ ਤਾਂ ਹੋਣਾ ਹੈ। ਪੱਕੀ ਗੱਲ ਹੈ। ਕਿੱਥੋਂ ਆਈ ਹੈ ਮਾਂ ਮੇਰੀ? ਰਾਣੀਆਂ ਤੋਂ ਆਏ ਹੋ। ਇੱਥੇ ਬਾਬੇ ਕੋਲੇ ਆਉਂਦੇ ਹੋ ਪਹਿਲਾਂ? ਹੈ ਜੀ,
ਇਸ ਗੱਦੀ ਤੇ ਆਉਂਦੇ ਹੋ ਭੈਣੇ? ਪਹਿਲਾਂ ਪਹਿਲੀ ਵਾਰੀ ਆਏ ਹੋ?
ਪਹਿਲੀ ਵਾਰ ਆਏ ਹੋ ਇੱਥੇ ਤੁਸੀਂ?
ਹਾਂ,
ਅੱਛਾ, ਗਾਂ ਦੀ ਗਾਂ ਰਿਸ਼ਤੇਦਾਰੀ ਹੈ।
ਸਾਡੀ ਤਾਂ ਗੇਟੋਂ ਬਾਹਰ ਆ, ਇੱਥੇ ਕੋਈ ਰਿਸ਼ਤੇਦਾਰ
ਫਕੀਰੀ ਦੇ ਵਿੱਚ ਨਾ ਅੱਲਾ ਨੇ ਸਭ ਕੁਝ ਦਿੱਤਾ, ਪਰ ਇੱਕ ਸਕੀਰੀ ਨਹੀਂ ਦਿੱਤੀ। ਭੂਆ, ਫੁੱਫੜ, ਮਾਸੜ, ਚਾਚਾ ਸਭ ਇੱਥੋਂ ਗੇਟੋਂ ਬਾਹਰ ਹੈ, ਇੱਥੇ ਕਿਸੇ ਦਾ ਕੋਈ ਵੀ ਨਹੀਂ। ਠੀਕ ਹੈ ਬੱਲੇ, ਆਪਾਂ ਕੰਨ ਛਾਂਟ ਲਈਏ। ਕਿਆ ਬਾਬਾ?
ਉੱਥੇ।
ਲੱਖ ਦਾਤੇ ਪੀਰ ਦੀ ਸੇਵਾ ਹੋਵੇ ਦੋਨਾਂ ਘਰਾਂ ਦੇ ਵਿੱਚੋਂ ਕਿੰਨਾ ਕੁ ਕਰੇ?
ਲਾਲਾਂ ਵਾਲੇ ਪੀਰ ਨੂੰ ਤੁਹਾਡੇ ਪੀਰ।
ਤੁਸੀਂ ਵੀ ਮੰਨਦੇ ਹੋ?
ਪਹਿਲਾਂ ਤਾਂ ਧਾਕਾ ਤੋਂ ਹੱਥ ਚੱਕ ਫੋਟੋ ਖਿੱਚਣੀ ਤੇਰੀ, ਮਰ ਜੇ ਹੱਥ ਜੋੜ ਕੇ ਖੜ ਪੀਰ ਤੋਂ ਮੰਗਣ ਖੜੀ ਤਾਂ।
ਇਹ ਗੱਲਾਂ ਦੱਸੋ ਮੈਨੂੰ, ਜਿਹਨੂੰ ਮਾਈ ਸ਼ੀਤਲਾ ਮਸਾਣੀ ਕਹਿ ਦਿੰਦੇ, ਆਪਣੇ ਕਿਹਦੇ ਮੰਨਦੇ ਮਾਈ?
ਜਦੋਂ ਬਾਸੜੀਆ ਲਾਉਂਦੇ ਪੁੱਤ ਆਪਣੇ, ਮਿੱਠੀਆਂ ਰੋਟੀਆਂ ਦਾ ਥੰਮ ਲਾਉਂਦੇ ਆ, ਮੰਨਦੇ ਹੋ ਉਸ ਮਾਈ ਨੂੰ? ਨਹੀਂ ਮੰਨਦੇ।
ਤੁਸੀਂ
ਤੁਸੀਂ ਵੀ ਨਹੀਂ ਮੰਨਦੇ।
ਹਮ ਗੁਲਗੁਲੇ ਵਾਲੀ ਮਾਈ ਜਿਹਨੂੰ ਕਹਿ ਦਿੰਦੇ ਆ।
ਚੇਤ ਚ ਵਾਸੜੀਆ ਲੱਗਦਾ ਹੁੰਦਾ, ਮਿੱਠੀਆਂ ਰੋਟੀਆਂ ਦਾ ਥੰਮ ਬਣਾ ਕੇ, ਇਹ ਵੀ ਨਹੀਂ ਲਾਉਂਦੇ ਤੁਸੀਂ।
ਤੁਸੀਂ ਵੀ ਨਹੀਂ ਲਾਉਂਦੇ? ਹਾਂ ਹਾਂ, ਕੋਈ ਲਾਉਂਦੇ ਹੋ, ਪੁੱਛ ਇਹਨਾਂ ਦੇ ਤੁਸੀਂ।
ਹਾਂ, ਬੈਠੋ ਪੁੱਤ।
ਤੇ ਮੇਰੀ ਮਾਂ, ਹਾਂ ਨੂੰ ਹਾਂ ਤੇ ਨਾ ਨੂੰ ਨਾ। ਸਾਰੇ ਸਮਝ ਗਏ? ਮਾਈ ਇੱਕ ਬਾਬਾ ਤੇਰਾ ਦਿਖਾ ਗਿਆ, ਤੇਰੇ ਤੋਂ ਬਗੈਰ ਇੱਕ ਹੋਰ ਤੇ ਰੰਗ ਬਣਿਆ ਪਿਆ, ਕੌਣ ਹੈ? ਸਰੀਰ ਨੂੰ ਤੋੜ ਵਾਸੀ ਲੱਗ ਜਾਂਦੀ ਹੈ, ਹੋਰ ਨੂੰ ਤੁਹਾਡੇ ਘਰ ਦੇ ਵਿੱਚੋਂ ਕਿਹਨੂੰ ਲੱਗ ਜਾਂਦੀ ਹੈ?
ਮੁੰਡੇ ਨੂੰ। ਮੁੰਡੇ ਨੂੰ।
ਦੋ ਜਣਾਂ ਦੇ ਚੱਕਰ ਬਣ ਗਏ ਨਾ, ਬਣਾ ਕੇ ਦੇ।
ਲੈ ਸਾਈਂ। ਹਾਂਜੀ, 1 2 3 4। ਮਿੱਠੀਆਂ ਤੂੰ ਰੋਟੀਆਂ, ਮਿੱਠੀਆਂ ਤੂੰ ਰੋਟੀਆਂ, ਮਿੱਠੀਆਂ ਤੂੰ ਰੋਟੀਆਂ ਲੱਗਾ ਮਾਈ, ਕਮਲੇ ਫਕੀਰ ਨੂੰ ਭੰਗ ਚੜ ਗਈ। ਮਿੱਠੀਆਂ ਤੂੰ ਰੋਟੀਆਂ ਕਮਲੇ ਫਕੀਰ ਨੂੰ ਭੰਗ ਚੜ ਗਈ। ਆ ਮਿੱਠੀਆਂ ਤੂੰ ਰੋਟੀਆਂ ਲਾ ਮਾਈ, ਕਮਲੇ ਫਕੀਰ ਨੂੰ ਭੰਗ ਚੜ ਗਈ।
ਬਾਬਾ ਕਹਿੰਦਾ ਮਾਲਕ ਨੇ ਰੰਗ ਲਾਏ ਪੂਰੇ ਫੁੱਲ ਬਟਾ ਫੁੱਲ।
ਹਾਂਜੀ।
ਬੋਲੋ।
ਲਾਇਆ।
ਦੁੱਧ ਨਾ ਦੁੱਧ, ਪੁੱਤ ਨਾ ਪੁੱਤ।
ਹਾਂਜੀ।
ਪਰ ਕਮੀ ਕਿੱਥੇ ਮਾਰ ਜਾਂਦੀ ਹੈ ਬਾਬਾ? ਸਾਧ ਹੋਵੇ, ਸੰਤ ਹੋਵੇ।
ਪਤਾ ਨਹੀਂ ਹੁਣ ਬਾਬਾ ਜੀ, ਉਹਨਾਂ ਨੂੰ ਪਤਾ ਜਿਨ੍ਹਾਂ ਨੇ।
ਸੁਣ ਮੇਰੀ ਗੱਲ, ਪਹਿਲਾਂ ਮੈਥੋਂ ਸੁਣ ਲਈ ਬੀਬੀ। 5 ਕਿਲੋ ਦਾ ਸਰ ਨਾ ਤੁਹਾਡੇ ਖਾਤਰ ਮਾਰਦੇ। ਕੱਲੀ ਆਈ ਹੈ ਘਰੋਂ ਕਿ ਨਾਲ ਵੀ ਆਏ ਕੋਈ?
ਆਏ।
ਕੌਣ ਹੈ?
ਆਈ ਹੈ ਪਰਿਵਾਰ,
ਪਰਿਵਾਰ
ਕਿੱਥੇ ਆ?
ਘਰ ਆਏ ਨੇ ਨਾਲ।
ਕਿੱਥੇ ਆ? ਬੁਲਾਓ ਮਾੜਾ ਜਿਹਾ।
ਪਰਿਵਾਰ ਦੇ ਮੈਂਬਰ। ਹਾਂ, ਜਿਹਦਾ ਮੁੱਢ ਰਾਜੀ ਹੈ ਨਾ, ਉਹਦੀ ਕੁੱਲ ਰਾਜੀ ਹੈ। ਇੱਥੇ ਬਣੂ ਗੱਲ ਹੁਣ। ਕੀ ਗੱਲ ਹੋਈ?
ਨਮਸਤੇ। ਕਿੰਨਾ ਟਾਈਮ ਹੋ ਗਿਆ ਬੀਬੀ ਪੌਣ ਚੱਲਦੀ ਨੂੰ ਆਪਣੀ? ਬਹੁਤ ਚਿਰ ਹੋ ਗਿਆ, ਪਰ ਗੱਲ ਤੁਹਾਡੇ ਰਾਹ ਨਹੀਂ ਪਈ। ਬੋਲੋ, ਗੱਲ ਪੱਕੀ ਹੈ? ਇੱਕ ਮੈਨੂੰ ਗੱਲ ਦੱਸਿਓ, ਮਹਾਮਾਈ ਕਾਲਕਾ ਦੀ ਸੇਵਾ ਕਰਦਾ ਸੀ, ਕੌਣ ਕਰਦਾ ਸੀ? ਮਹਾਮਾਈ ਕਾਲੀ ਜਿਹਨੂੰ ਕਹਿ ਦਿੰਦੇ ਹੈਗੇ। ਕੋਈ ਸੁਣੀ ਗੱਲ ਤੁਸੀਂ ਬਜ਼ੁਰਗੋ? ਕਦੀ ਨਹੀਂ। ਕੋਈ ਤੁਹਾਡੇ ਕੋਈ ਮਾਈ ਦੀ ਸੇਵਾ ਕਰਨ ਲੱਗ ਗਿਆ ਹੋਵੇ ਤੁਹਾਡੇ ਆਪਦੇ ਘਰਾਂ ਦੇ ਵਿੱਚੋਂ ਜਾਂ ਤੁਹਾਡੇ ਆਪਦੇ ਸਕੇ ਖੂਨ ਦੇ ਵਿੱਚੋਂ, ਕੋਈ ਤੁਸੀਂ ਗੱਲ ਜਾਣਦੇ ਹੋ? ਫਿਰ ਆਪਾਂ ਉਨੀ ਕੁ ਕਰਾਂਗੇ, ਬਾਹਲੀਆਂ ਅੱਖਾਂ 'ਚ ਡਾਂਗਾਂ ਮਾਰਨ ਦਾ ਫਾਇਦਾ ਕੋਈ ਨਹੀਂ। ਬਜ਼ੁਰਗ ਕਰਦਾ ਸੀਗਾ। ਹੈ ਗੱਦੀ ਦੀ ਗੱਲ ਕਿੰਨੀ ਕੁ ਜਾਣਦੇ ਹੋ ਤੁਸੀਂ? ਆਪਾਂ ਉਨੀ ਕੁ ਕਰਾਂਗੇ।
ਸਾਡੇ ਆਉਣ ਤੋਂ ਪਹਿਲਾਂ ਦਾ ਟਾਈਮ ਦਾ ਮੈਨੂੰ ਤਾਂ ਪਤਾ ਨਹੀਂ ਕਦੋਂ ਮਿਲਿਆ ਤਾਂ
ਹਾਂ, ਦੇਵਾ ਨਹੀਂ ਪਤਾ। ਕਹਿ ਬਾਬਾ। ਕੋਟਲੇ ਦਾ ਪੀਰ, ਭੰਗਾਂ ਦਾ ਰਾਜਾ।
ਮੈਂ ਬਾਬਾ ਤੇਰੀ ਲਾਜ ਬਣਾਈ ਆ, ਮੈਂ ਪੀਰਾ ਤੇਰੀ ਲਾਜ ਬਣਾਈ ਆ,
ਮੈਂ ਪੀਰਾ ਤੇਰੀ ਲਾਜ ਬਣਾਈ ਆ।
ਤੂੰ ਰੋਜ਼ੇ ਰੱਖਦਾ ਸੀ ਬੱਕਰਾ,
ਆ ਬਾਬਾ ਕੌਣ ਹਾਜ਼ਰ ਹੋਇਆ?
ਚੱਲ ਸਾਈਂ।
ਕਹਿ ਬਾਬੂ।
ਮੈਂ ਬਾਬਾ ਤੇਰੀ ਲਾਜ ਬਣਾਈ ਆ, ਮੈਂ ਪੀਰਾ ਤੇਰੀ ਲਾਜ ਬਣਾਈ ਆ,
ਮੈਂ ਪੀਰਾ ਤੇਰੀ ਲਾਜ ਬਣਾਈ ਆ।
ਤੂੰ ਰੋਜ਼ੇ ਰੱਖਦਾ ਸੀ ਬੱਕਰਾ, ਤੇਰਾ ਤੂੰ ਕਲਮੇ ਦਾ ਤੀਰ ਤੈਨੂੰ ਕੀ ਆਉਂਦੇ ਨੂੰ ਜੀ ਬੱਕਰਾ, ਤੂੰ ਕਲਮੇ ਦਾ ਤੀਰ ਤੈਨੂੰ ਕੀ ਆਉਂਦੇ ਨੂੰ ਜੀ ਬੱਕਰਾ, ਤੇਰਾ ਤੂੰ ਕਲਮੇ ਦਾ ਤੀਰ ਤੈਨੂੰ ਕੀ ਆਉਂਦੇ ਨੂੰ ਜੀ ਬੱਕਰਾ।
ਚਲਾ।
ਉੱਥੇ ਬਹਿ ਗਏ। ਕਿਵੇਂ ਡਰ ਗਿਆ ਸੀਗਾ? ਅੱਛਾ, ਇੱਥੇ ਆ ਜਾ ਫਿਰ। ਬਾਪੂ, ਮੇਰੀ ਨਾ ਚੌੜ ਦੀ ਆਦਤ ਆ ਥੋੜੀ ਜਿਹੀ, ਗੁੱਸਾ ਨਾ ਕਰੀ ਮੇਰੀ ਗੱਲ ਦਾ ਹੈ। ਆ ਜਾ। ਹਾਂ ਬੀਬੀ, ਤੁਸੀਂ ਗੁਰੂ ਵਾਂਗੂ ਗੁਰੂ ਬਣਾਇਆ ਕੋਈ? ਗੁਰੂ ਵਾਂਗੂ ਗੁਰੂ ਬਣਾਇਆ ਕੋਈ? ਹੱਕ ਲਾ ਲਾ 2 ਮਿੰਟ ਬੱਲੇ। ਬੋਲੋ, ਪਰ ਪੂਰੀ ਨਹੀਂ ਪਈ। ਹਾਂਜੀ, ਬੋਲੋ। ਮਾੜਾ ਮੋਟਾ ਜਿਹਾ ਰੰਗ ਬਣਾਇਆ ਸੀ, ਪਰ ਬਾਬਾ ਜਿਹੜੀ ਕਹਾਣੀ ਬਣਨੀ ਚਾਹੀਦੀ ਸੀ ਉਹ ਤੁਹਾਡੀ ਕਹਾਣੀ ਬਣੀ ਨਹੀਂ। ਬੋਲੋ। ਹੈ ਬੀਬੀ, ਤੇਰੇ ਤੇ ਪੌਣ ਸਾਲ ਪੈਂਦੀ ਹੈਗੀ। ਹੁਣ ਤੂੰ ਦਿਖਾਤਾ, ਰੰਗ ਦਿਖਾਤਾ, ਹੁਣ ਤਾਂ ਸਾਰੀ ਗੱਲ ਹੀ ਸਾਹਮਣੇ ਆ ਗਈ। ਆਖੋ ਬਾਬੋ ਤੇਰੀ ਸੱਚੇ ਦਰਬਾਰ ਦੀ ਹੈ। ਇੱਕ ਚਿੱਟੇ ਬਾਣੇ ਦੇ ਵਿੱਚ ਤੁਹਾਡਾ ਬਜ਼ੁਰਗ ਤੁਰਿਆ ਹੁੰਦਾ। ਬੋਲੋ ਬੋਲੋ। ਚਿੱਟਾ ਹੀ ਚਾਦਰਾ ਬੰਨ੍ਹਿਆ, ਚਿੱਟਾ ਹੀ ਕੁੜਤਾ ਪਾਇਆ ਤੇ ਬਾਬਾ ਕਹਿੰਦਾ ਚਿੱਟੀ ਪਗੜੀ ਬੰਨੀ ਵੀ ਹੈ ਮੇਰੇ ਤੇ। ਤੁਹਾਡਾ ਗੱਦੀ ਵਾਲਾ ਕਿ ਮੇਰੇ?
ਸਾਦਾ ਜੀ।
ਕਹਿ ਬਾਬਾ। ਇੱਕ ਬੀਬੀ ਤੇਰੇ ਬਰੋਬਰ ਭਗਵੇਂ ਬਾਣੇ ਦੇ ਸੰਤ ਖੜੇ ਹੋਏ। ਬੋਲੋ, ਭਗਵੇਂ ਬਾਣੇ ਦਾ ਇੱਕ ਸਾਧ ਖੜਾ ਹੈਗਾ। ਇਹ ਤੇਰੇ ਗੁਰੂ ਦੀ ਗੱਦੀ 'ਚ ਚੱਲਦਾ ਸੀ ਕਿ ਤੁਹਾਡਾ ਸੀ?
ਗੁਰੂ ਦੀ ਗੱਦੀ ਚੱਲਦਾ ਕਿ ਸਾਡੀ ਗੱਦੀ ਚੱਲਦਾ, ਤੁਸੀਂ ਪੁੱਛੋ ਨਾ।
ਪੁੱਛੀ ਮਾੜਾ ਜਿਹਾ।
ਤੈਨੂੰ ਪਤਾ ਹੈਗਾ ਵੀ ਸੰਤ ਹੈਗਾ ਕੋਈ ਕਿ ਨਹੀਂ ਭਗਵੇਂ ਚੋਲੇ ਦਾ?
ਹਾਂਜੀ, ਮੈਨੂੰ ਧਿਆਨ ਨਹੀਂ ਇਹਨਾਂ ਦੀ ਪਹਿਲਾਂ ਗੱਦੀ ਚੱਲਦਾ।
ਤੁਹਾਨੂੰ
ਸਾਡਾ ਕੋਈ ਪਹਿਲੇ ਬਜ਼ੁਰਗ ਹੈਗਾ ਸੀ।
ਸੰਤ ਭਗਵੇਂ ਬਾਣੇ ਦਾ, ਬਜ਼ੁਰਗ ਭਗਵੇਂ ਬਾਣੇ ਦਾ।
ਇਹਦੇ ਚੌਰਸ ਧੂਣਾ ਲੱਗਿਆ ਦੇਖਿਆ ਤੁਸੀਂ ਕਦੇ?
ਨਹੀਂ।
ਪੁਰਾਣੀ ਗੱਲ ਤੁਸੀਂ ਜਾਣਦੇ ਨਹੀਂ ਬੰਦੇ ਹੈ। ਫਿਰ
ਸਾਡਾ ਤਾਂ ਚਿੱਟੇ ਕੱਪੜਿਆਂ ਵਾਲੇ ਸਾਧ ਦਾ ਉਹਦਾ।
ਚਿੱਟੇ ਵਾਲੇ ਦਾ ਪਤਾ, ਜਿਹੜੀ ਆਪਾਂ ਹੁਣੀ ਗੱਲ ਕਰਕੇ ਹਟੇ ਆ। ਨਾ ਤਾਂ ਭਗਵੇਂ ਵਾਲੇ ਦਾ ਪਤਾ, ਨਾ ਕਾਲੇ ਵਾਲੇ ਦਾ ਪਤਾ। ਉਹਨਾਂ ਦੀ ਗੱਲ ਨਾ ਕਰੀਏ ਫਿਰ ਆਪਾਂ। ਦੇਖੋ, ਜਦੋਂ ਉਹਨਾਂ ਦੀ ਗੱਲ ਦਾ ਨਹੀਂ ਪਤਾ, ਫਿਰ ਉਹਨਾਂ ਦੀ ਗੱਲ ਕੀਤੀ ਦਾ ਫਾਇਦਾ ਕੀ ਹੈਗਾ, ਹਨਾ? ਦੱਸਾਂਗੇ ਨਾ ਬੀਬੀ।
ਸੁੱਖੀ ਉਵੇਂ ਜਿਹੇ ਹੋ ਪੁੱਤ ਮਾੜੇ, ਉਵੇਂ ਜਿਹੇ ਹੋ ਤੱਤੇ ਜਿਹੇ ਕੰਮ। ਤੁਰਿਆ ਆਉਂਦਾ ਟਿੱਲੇ ਤੋਂ ਸਾਧ ਮੇਰਾ, ਤੁਰਿਆ ਆਉਂਦਾ ਟਿੱਲੇ ਤੋਂ ਸਾਧ ਮੇਰਾ ਅਮਲੀ, ਬਾਬਾ ਮੇਰਾ ਅਮਲੀ। ਤੁਰਿਆ ਆਉਂਦਾ ਟਿੱਲੇ ਤੋਂ ਹੱਥ ਕੁੰਡਾ ਫੜਿਆ ਏ, ਹੱਥ ਕੁੰਡਾ ਫੜਿਆ ਏ, ਹੱਥ ਕੁੰਡਾ ਫੜਿਆ ਏ, ਹੱਥ ਕੁੰਡਾ ਫੜਿਆ ਏ।
ਹੱਥ ਖੁੱਲਾ ਫੜਿਆ ਏ, ਮੋਢੇ ਕਾਲੀ ਕਮਲੀ, ਮੋਢੇ ਕਾਲੀ ਕਮਲੀ। ਤੁਰਿਆ ਆਉਂਦਾ ਅੱਠਵੇਂ ਤੋਂ ਸਾਧ ਮੇਰਾ ਅਮਲੀ, ਬਾਬਾ ਮੇਰਾ ਅਮਲੀ। ਤੁਰਿਆ ਆਉਂਦਾ ਅੱਠਵੇਂ ਤੋਂ ਸਾਧ ਮੇਰਾ ਅਮਲੀ, ਬਾਬਾ ਮੇਰਾ ਅਮਲੀ। ਆਉਂਦਾ ਕਿ ਨਹੀਂ ਤੁਰਿਆ?
ਲੈ ਬੀਬੀ, ਇੱਕ ਮੈਨੂੰ ਗੱਲ ਦੱਸੀ ਮਾਂ ਮੇਰੀ, ਇੱਕ ਸਰੀਰ ਤੇ ਦਬਾਅ ਬਣ ਜਾਂਦਾ ਆਪਣੇ ਘਰ ਦੇ ਵਿੱਚ, ਕਿਹਨੂੰ ਬਣ ਜਾਂਦਾ ਸੀਗਾ? ਜਿਵੇਂ ਆਪਾਂ ਕਹਿ ਦਈਏ ਅਚਾਨਕ ਝਟਕਾ ਵੱਜ ਜਾਂਦਾ ਸੀਗਾ, ਕਿਹਨੂੰ ਵੱਜ ਜਾਂਦਾ ਸੀਗਾ?
ਮੈਂ ਉੱਥੇ ਬਹਿਣਾ ਪਿੱਛੇ ਆਉਂਦਾ।
ਹੈ? ਫਿਰ ਮੈਨੂੰ ਇੱਕ ਗੱਲ ਦੱਸੀ ਬੀਬੀ, ਸਰੀਰ ਤੇ ਦਿੱਕਤ ਬਣਨ ਲੱਗ ਗਈ ਅੱਜ ਦੇ ਟਾਈਮ ਤੇ, ਕਿਹਦੇ ਬਣਨ ਲੱਗ ਗਈ?
ਕੈਮਰੇ ਨਾਲ ਪਾਈ ਉਧਰ ਹੀ ਰੱਖੀ ਚੰਗਾ।
ਬੋਲੋ ਬੋਲੋ। ਤੁਹਾਡੇ ਬਣ ਜਾਂਦੀ ਹੈਗੀ? ਹੈ ਬਜ਼ੁਰਗੋ, ਤੁਹਾਡੇ ਤੇ ਬਣ ਜਾਂਦੀ ਹੈ? ਬੀਬੀ, ਇੱਕ ਗੱਲ ਦੱਸੀ ਮੈਨੂੰ, ਤੇਰੇ ਪੇਕਿਆਂ ਦੀ ਗੱਲ ਕਿੰਨੀ ਕੁ ਜਾਣਦੀ ਹੈਗੀ? ਤੇਰੇ ਪੇਕਿਆਂ ਤੋਂ ਨਾ ਇੱਕ ਭੂਆ ਤੁਰੀ ਹੁੰਦੀ ਮੇਰੇ ਕੋਲ, ਤੇ ਕਹਿੰਦੀ ਮੈਂ ਬਾਬਾ ਰੱਬ ਨੂੰ ਪਿਆਰੀ ਹਾਂ। ਤੇਰੇ ਪੇਕਿਆਂ ਦੇ ਵਿੱਚੋਂ ਇੱਕ ਭੂਆ ਵਾਂਗੂ ਭੂਆ ਤੁਰੀ ਆਉਂਦੀ ਮੇਰੇ ਕੋਲ, ਕਹਿੰਦੀ ਮੈਂ ਬਾਬਾ ਰੱਬ ਨੂੰ ਪਿਆਰੀ ਹੋ ਗਈ। ਕੌਣ ਹੈ? ਕਿੰਨਾ ਟਾਈਮ ਹੋ ਗਿਆ ਹੈ? ਕੋਈ ਭੂਆ ਸੁਣਦਾ? ਤੁਹਾਡੀ ਭੂਆ ਸੀਗੀ ਤੇ ਰੱਬ ਨੂੰ ਪਿਆਰੀ ਹੋ ਗਈ। ਹੁਣ ਤਾਂ ਬੀਬੀ ਹਾਂ ਕਹੀ ਜਾਂਦੀ ਸੀ। ਮੈਂ ਤਾਂ ਬੀਬੀ ਐ ਪੁੱਛਿਆ ਵੀ ਤੇਰੇ ਪੇਕਿਆਂ ਦੇ ਵਿੱਚ ਇੱਕ ਭੂਆ ਵਾਂਗੂ ਭੂਆ ਸੀਗੀ ਤੇ ਰੱਬ ਨੂੰ ਪਿਆਰੀ ਹੋ ਗਈ, ਕੋਈ ਗੱਲ ਜਾਣਦੀ ਕਿ ਨਹੀਂ? ਕੋਈ ਨਹੀਂ ਜਾਣਦੀ। ਫਿਰ ਐਂ ਵੀ ਜਾਣਦੇ ਕਿ ਤੁਹਾਡੇ ਦੋ ਸ਼ਾਦੀਆਂ ਸੀਗੀਆਂ ਕਿਤੇ? ਨਾ ਨਾ, ਤੁਹਾਡੀਆਂ ਨਹੀਂ ਕਿਹਾ ਮਹਾਰਾਜ, ਦੋ ਵਿਆਹ ਸੁਣਦੇ ਹੋ ਕਿ ਤੁਸੀਂ ਆਪਦੇ? ਤੁਸੀਂ ਪੁਰਾਣੀ ਗੱਲ ਬੱਲੇ ਜਾਣਦੇ ਨਹੀਂ। ਹਾਂਜੀ ਅਮਨ ਬਾਬਾ ਜੀ, ਇੱਧਰ ਆਓ ਮਹਾਰਾਜ।
ਚੱਲਦਾ ਹੀ। ਕਰ ਕਮਲੀ ਵਾਲਿਆ ਸਾਵਾ, ਲਾ ਕੇ ਸੰਗ ਮੇਰੀ ਨੂੰ ਆਵਾ।
ਕਾਲੀ ਕਮਲੀ ਵਾਲਿਆ ਮੈਂ ਦੋ ਸ਼ਾਦੀਆਂ ਪੁੱਛੀ, ਕਹਿੰਦੀ ਕਿਸੇ ਦੀ ਹੋਣੀ, ਬਾਅਦ ਚ
ਮੈਂ ਕੋਲ ਹੀ ਖੜਾ ਹੁਣ ਸਾਰੀ ਸਮਝ।
ਪੱਕੀ ਗੱਲ ਮੈਂ ਦੇਖੀ ਵੀ ਇੱਕ ਜਾਪੇ ਦਾ ਚਾਂਸ ਮਾਰਦਾ ਬੁੜੀ ਰੱਬ ਨੂੰ।
ਜਾਪੇ।
ਹਾਂਜੀ, ਹੋਈ।
ਕੌਣ ਹੈ?
ਚਾਚੀ ਸੀ।
ਤੇਰੀ ਚਾਚੀ? ਜਿਹੜੇ ਚਾਚੀ ਦੇ ਦੋ ਵਿਆਹ ਸੀਗੇ?
ਹਾਂ।
ਉਹਦੇ ਘਰ ਵਾਲੀ ਸੀਗੀ?
ਹਾਂਜੀ।
ਪਹਿਲਾਂ ਵਾਲੀ ਸੀਗੀ?
ਨਹੀਂ ਜੀ, ਦੂਜੀ ਸੀ।
ਦੂਜੀ ਸੀ। ਕਿਆ ਬਾਬਾ?
ਤੁਰਿਆ ਆਉਂਦਾ ਟਿੱਲੇ ਤੋਂ ਸਾਧ ਮੇਰਾ ਅਮਲੀ, ਬਾਬਾ ਮੇਰਾ।
ਤੁਰਿਆ ਆਉਂਦਾ ਟਿੱਲੇ ਤੋਂ ਸਾਧ ਮੇਰਾ ਅਮਲੀ, ਸਾਧ ਮੇਰਾ ਅਮਲੀ। ਇੱਕ ਰਾਣੀ ਹੋਵੇ, ਇੱਕ ਸੁਨੀਤਾ ਨਾਮ ਹੋਵੇ।
ਰਾਣੀ ਨਾ।
ਸੁਨੀਤਾ ਹੋਵੇ, ਰਾਣੀ ਹੋਵੇ, ਨਾਮ ਦੱਸੋ। ਮੇਰਾ ਪੰਜਾਬ ਬਾਬੇ ਤੋਂ ਗਾਂਹ ਦਾ।
ਰਾਣੀ ਤਾਂ ਨਹੀਂ ਹੈ। ਸੁਨੀਤਾ ਹੈ ਜੀ। ਭੈਣ।
ਕਹਿ ਦੇ, ਕਹਿ ਦੇ।
ਤੇਰਾ ਬੋਲ ਨਾ ਜਾਵੇ ਝੂਠਾ।